ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਜੋ ਵਿਚਾਰ ਸਾਂਝੇ ਕਰਨ ਵਾਲੇ ਹਾਂ ਜੀ, ਕਿ ਤਵੇ ਤੇ ਰੋਟੀ ਪਕਾਉਣ ਤੋਂ ਪਹਿਲਾਂ ਇਹ ਗੱਲਾਂ ਤੁਸੀਂ ਯਾਦ ਰੱਖ ਲੈਣੀਆਂ ਹਨ, ਤਾਂ ਫਿਰ ਵੇਖਿਓ ਪਰਮਾਤਮਾ ਜੀ ਦੀ ਕਿਵੇਂ ਤੁਹਾਡੇ ਤੇ ਕਿਰਪਾ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ, ਤਾਂ ਕਿ ਤੁਹਾਡੇ ਘਰ ਵਿੱਚ ਬਰਕਤਾਂ ਦਾ ਵਾਸ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਜੋ ਵਿਚਾਰ ਹੈ ਨਾ, ਜਦੋਂ ਵੀ ਬੀਬੀਆਂ ਘਰ ਦੇ ਵਿੱਚ ਪ੍ਰਸ਼ਾਦਾ ਬਣਾਉਂਦੀਆਂ ਹਨ, ਰੋਟੀ ਪਕਾਉਂਦੀਆਂ ਹਨ, ਤਵੇ ਤੇ ਰੋਟੀ ਪਾਉਣ ਤੋਂ ਪਹਿਲਾਂ ਕੁਝ ਕੁ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਸਾਧ ਸੰਗਤ ਜੀ, ਨਿੱਕੀ ਜਿਹੀ ਕਈ ਵਾਰੀ ਕੋਈ ਗੱਲ ਆਪਾਂ ਜਦੋਂ ਕਰ ਲੈਂਦੇ ਹਾਂ, ਉਹਦੇ ਨਾਲ ਸਾਡੀ ਜ਼ਿੰਦਗੀ ਬਦਲ ਜਾਂਦੀ ਹੈ। ਵੇਖੋ, ਹੁਣ ਰੋਟੀ ਪਕਾਉਣ ਵਾਲਾ ਤਵਾ ਤਾਂ ਹਰ ਘਰ ਵਿੱਚ ਵਰਤਿਆ ਜਾਂਦਾ ਹੈ ਤੇ ਰੋਟੀ ਵੀ ਆਪਾਂ ਸਾਰੇ ਖਾਂਦੇ ਹਾਂ। ਸਵੇਰੇ, ਦੁਪਹਿਰੇ, ਸ਼ਾਮੀ ਇਹ ਪ੍ਰਸ਼ਾਦਾ ਛਕਦੇ ਹਾਂ। ਕਈ ਦੋ ਟਾਈਮ ਛਕਦੇ ਆ, ਚਲੋ ਗੱਲ ਵੱਖਰੀ, ਪਰ ਸਾਡੇ ਕਈ ਵਾਰ ਤਿੰਨ ਵਾਰ ਵੀ ਅੰਨ ਪਾਣੀ ਛਕਦੇ ਆ, ਕਿਉਂਕਿ ਅੰਨ ਦੇ ਆਸਰੇ ਹੀ ਗੱਡੀ ਚੱਲਦੀ ਹੈ। ਦੂਜੀਆਂ ਗੱਡੀਆਂ ਵਿੱਚ ਤਾਂ ਪੈਟਰੋਲ ਡੀਜ਼ਲ ਪੈ ਜਾਂਦਾ ਹੈ, ਪਰ ਸਰੀਰ ਵਿੱਚ ਭੋਜਨ ਜੇਕਰ ਅੰਨ ਹੋਵੇ ਫਿਰ ਹੀ ਸਰੀਰ ਚੱਲਦਾ ਹੈ, ਐਵੇਂ ਨਹੀਂ ਚੱਲਦਾ। ਤਾਂ ਸਾਧ ਸੰਗਤ ਜੀ, ਆਓ ਪਹਿਲਾਂ ਆਪਾਂ ਵਿਚਾਰ ਜਿਹੜੇ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਕਿ ਪਰਮਾਤਮਾ ਜੀ ਦੀ ਤੁਹਾਡੇ ਤੇ ਕਿਰਪਾ ਹੋ ਜਾਵੇ, ਗੁਰੂ ਸਾਹਿਬ ਜੀ ਸਰਬੱਤ ਸੰਗਤਾਂ ਦੇ ਘਰਾਂ ਵਿੱਚ ਬਰਕਤਾਂ ਪਾ ਦੇਣ, ਇਹੀ ਤਾਂ ਸਾਡੀ ਹਰ ਵੇਲੇ ਅਰਦਾਸ ਰਹਿੰਦੀ ਹੈ। ਸਾਧ ਸੰਗਤ ਜੀ, ਕਈ ਵਾਰੀ ਨਾ ਅਸੀਂ ਵੇਖਦੇ ਹਾਂ ਕੁਝ ਲੋਕ ਬਹੁਤਾ ਉਦਮ ਨਹੀਂ ਕਰਦੇ। ਅਸੀਂ ਕਹਿੰਦੇ ਹਾਂ ਉਹਨਾਂ ਦੀ ਕਿਸਮਤ ਚੰਗੀ ਹੈ। ਕਿਸਮਤ ਚੰਗੀ ਬਣਾਉਣ ਲਈ ਵੀ ਕਈ ਕਰਮ ਕਰਨੇ ਪੈਂਦੇ ਹਨ। ਸਾਧ ਸੰਗਤ ਜੀ, ਕਰਮ ਕਰੋਗੇ ਉਹਦਾ ਹੀ ਫਲ ਮਿਲੇਗਾ। ਤੇ ਇੱਕ ਚੀਜ਼ ਜਿਹੜੀ ਹੈ, ਜਿਹੜੀ ਬੰਦੇ ਨੂੰ ਸਹੀ ਕਰਮ ਕਰਨ ਹੀ ਨਹੀਂ ਦਿੰਦੀ, gurbani ਵਿੱਚ ਵੀ ਉਹਦਾ ਜ਼ਿਕਰ ਆਇਆ ਹੈ, ਉਹ ਆਲਸ ਹੈ। ਆਲਸ ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਆਲਸ ਬੰਦੇ ਨੂੰ ਨਾ ਨਿਢਾਲ ਜਿਹਾ ਕਰ ਦਿੰਦੀ ਹੈ, ਢਹਿੰਦੀ ਕਲਾ ਵੱਲ ਲੈ ਕੇ ਜਾਂਦਾ ਹੈ। ਵੇਖੋ ਤੁਸੀਂ ਕੀ ਕਰਨਾ ਹੈ, ਬੀਬੀਆਂ ਨੂੰ ਖਾਸ ਕਰਕੇ ਬੇਨਤੀ ਹੈ, ਮਾਵਾਂ ਨੂੰ, ਭੈਣਾਂ ਨੂੰ, ਬਜ਼ੁਰਗ ਬੀਬੀਆਂ ਨੂੰ ਜਿਹੜੀਆਂ ਘਰ ਵਿੱਚ ਪ੍ਰਸ਼ਾਦਾ ਬਣਾਉਂਦੀਆਂ ਹਨ, ਖਿਆਲ ਕਰਨਾ ਕਿ ਜੇ ਕੋਈ ਵੀਰ ਸੁਣ ਰਿਹਾ, ਉਹ ਆਪਣੀ ਪਤਨੀ ਨੂੰ, ਆਪਣੀ ਭੈਣ ਨੂੰ ਇਹ ਗੱਲ ਜ਼ਰੂਰ ਦੱਸ ਦੇਵੇ ਕਿ ਤਵੇ ਨੂੰ ਰਾਤ ਦੇ ਸਮੇਂ ਵੀ ਜ਼ਰੂਰ ਸਾਫ਼ ਕਰਕੇ ਹੀ ਸੌਣਾ ਚਾਹੀਦਾ ਹੈ। ਖਿਆਲ ਕਰਨਾ, ਕਈ ਵਾਰੀ ਅਸੀਂ ਆਖ ਦਿੰਦੇ ਹਾਂ ਚਲੋ ਕੋਈ ਨਾ ਸਵੇਰੇ ਧੋ ਲਵਾਂਗੇ। ਜੇਕਰ ਅਸੀਂ ਇਸ ਨੂੰ ਗੰਦਾ ਹੀ ਰੱਖ ਦੇਵਾਂਗੇ, ਇਹਦੇ ਨਾਲ ਕੀ ਹੁੰਦਾ ਹੈ, ਬਿਮਾਰੀਆਂ ਵੱਧਦੀਆਂ ਹਨ। ਤਵੇ ਨੂੰ ਸਾਫ਼ ਕਰਨਾ ਬੜਾ ਲਾਜ਼ਮੀ ਹੈ ਤੇ ਜਦੋਂ ਵੀ ਆਪਾਂ ਸਵੇਰੇ ਤਵੇ ਦੀ ਵਰਤੋਂ ਕਰਦੇ ਹਾਂ, ਉਦੋਂ ਵੀ ਉਹਨੂੰ ਸਾਫ਼ ਕਰਕੇ ਹੀ ਵਰਤਣਾ ਚਾਹੀਦਾ ਹੈ। ਭਾਵੇਂ ਰੋਟੀ ਬਣਾਉਣ ਤੋਂ ਪਹਿਲਾਂ ਉਹਦੇ ਉੱਪਰ ਥੋੜ੍ਹਾ ਜਿਹਾ ਨਮਕ ਪਾ ਦਿਓ। ਇਹਦੇ ਨਾਲ ਜਿਹੜੀ ਘਰ ਵਿੱਚ ਨਕਾਰਾਤਮਕ ਸ਼ਕਤੀ ਹੁੰਦੀ ਹੈ, ਬਜ਼ੁਰਗ ਆਖਦੇ ਹਨ ਇਹ ਉਹਦੇ ਨਾਲ ਖਤਮ ਹੋ ਜਾਂਦੀ ਹੈ।
ਪਰ ਭਾਵੇਂ ਤੁਸੀਂ ਨਮਕ ਪਾਓ ਚਾਹੇ ਨਾ ਪਾਓ, ਇਹ ਗੱਲ ਵੱਖਰੀ ਹੈ। ਪਰ ਮੈਂ ਤੁਹਾਨੂੰ ਕਹਿ ਰਹੀ ਹਾਂ ਜੀ ਕਿ ਰਾਤ ਨੂੰ ਤਵੇ ਨੂੰ ਜ਼ਰੂਰ ਸਾਫ਼ ਕਰਿਆ ਕਰੋ। ਸਵੇਰੇ ਰੋਟੀ ਪਕਾਉਣ ਤੋਂ ਪਹਿਲਾਂ ਵੀ ਜਦੋਂ ਪਹਿਲੀ ਰੋਟੀ ਪਾਉਣੀ ਹੈ ਤਵੇ ਦੇ ਉੱਪਰ, ਤਾਂ ਸਾਧ ਸੰਗਤ ਜੀ ਉਦੋਂ ਤੁਸੀਂ ਇੱਕ ਗੱਲ ਦਾ ਖਾਸ ਧਿਆਨ ਜ਼ਰੂਰ ਰੱਖਣਾ ਹੈ। ਤਵੇ ਤੇ ਪਹਿਲੀ ਰੋਟੀ ਪਾਉਣ ਤੋਂ ਪਹਿਲਾਂ ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਨਾ ਹੈ। ਦਸਾਂ ਪਾਤਸ਼ਾਹੀਆਂ ਦਾ ਨਾਮ ਲੈ ਲੈਣਾ ਹੈ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਧੰਨ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ, ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਧੰਨ ਧੰਨ ਸ਼੍ਰੀ ਗੁਰੂ ਹਰਿ ਰਾਏ ਜੀ, ਧੰਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਧੰਨ ਧੰਨ ਗੁਰੂ ਤੇਗ ਬਹਾਦਰ ਜੀ, ਚੰਦ ਦਸਵੇਂ ਗੋਬਿੰਦ ਸਿੰਘ ਜੀ, ਗੁਰੂ ਨਮੋ ਚਰਨ ਅਰਵਿੰਦ। ਜੇ ਤੁਸੀਂ ਇਹ ਨਹੀਂ ਕਰ ਸਕਦੇ ਤਾਂ ਇਹ ਹੀ ਕਹਿ ਦਿਓ ਕਿ ਵਾਹਿਗੁਰੂ ਤੁਹਾਡਾ ਸ਼ੁਕਰ ਹੈ, ਜਾਂ ਇਹ ਕਹਿ ਕੇ ਪਹਿਲੀ ਰੋਟੀ ਜਿਹੜੀ ਤਵੇ ਤੇ ਪਾਓ। ਅਗਲੀ ਗੱਲ ਜਿਹੜੀ ਹੈ ਜੀ, ਸਾਡੇ ਘਰ ਦੇ ਨਾ ਆਸੇ-ਪਾਸੇ ਕਈ ਅਵਾਰਾ ਜਾਨਵਰ ਹੁੰਦੇ ਹਨ, ਜਿੱਦਾਂ ਕੋਈ ਸੂਈ ਕੁੱਤੀ ਵੀ ਹੁੰਦੀ ਹੈ, ਕਤੂਰੇ ਹੁੰਦੇ ਹਨ। ਤੁਸੀਂ ਕੀ ਕਰਨਾ ਹੈ? ਸਭ ਮੈਂ ਜੋਤ ਜੋਤ ਹੈ ਸੋਏ। ਉਹਨਾਂ ਵਾਸਤੇ ਇੱਕ ਜਾਂ ਦੋ ਪ੍ਰਸ਼ਾਦੇ ਦਾ ਵੱਧ ਆਟਾ ਗੁੰਨ ਲੈਣਾ ਹੈ। ਉਹਨਾਂ ਦੇ ਲਈ ਇਹ ਚੀਜ਼ ਤੁਸੀਂ ਬਣਾਉਣੀ ਹੈ। ਜਿਹੜੇ ਕੁੱਤੇ ਵਾਸਤੇ ਰੋਟੀ ਪਕਾਉਣੀ ਬੜੀ ਹੀ ਜ਼ਰੂਰੀ ਹੁੰਦੀ ਹੈ। ਇਹਦੇ ਨਾਲ ਕੀ ਹੁੰਦਾ ਹੈ, ਉਹ ਅਸੀਸਾਂ ਦਿੰਦੇ ਹਨ। ਬੋਲ ਤਾਂ ਨਹੀਂ ਸਕਦੇ, ਵੇਖੋ ਜੇ ਬੋਲਦੇ ਵੀ ਹੋਣ ਸਾਨੂੰ ਸਮਝ ਨਹੀਂ ਲੱਗਣੀ, ਕਿਉਂਕਿ ਉਹ ਬੇਜ਼ੁਬਾਨ ਤਾਂ ਹੁੰਦੇ ਹਨ, ਉਹਨਾਂ ਕੋਲ ਭਾਸ਼ਾ ਹੁੰਦੀ ਹੈ, ਪਰ ਉਹ ਸਾਨੂੰ ਸਮਝ ਨਹੀਂ ਆਉਣੀ। ਇਸ ਕਰਕੇ ਉਹਨਾਂ ਵਾਸਤੇ ਤੁਸੀਂ ਪ੍ਰਸ਼ਾਦਾ ਜ਼ਰੂਰ ਬਣਾਓ, ਰੋਟੀ ਜ਼ਰੂਰ ਬਣਾਓ ਤੇ ਆਪਣੇ ਬੱਚਿਆਂ ਨੂੰ ਵੀ ਆਦਤ ਪਾਓ ਕਿ ਉਹਨਾਂ ਨੂੰ ਰੋਟੀ ਪਾਉਣ, ਉਹਨਾਂ ਅੰਦਰ ਵੀ ਦਇਆ ਦੀ ਭਾਵਨਾ ਜਾਗੇ। ਜਿੱਥੇ ਦਇਆ ਹੈ ਉੱਥੇ ਧਰਮ ਹੈ। ਆਪਣੇ ਘਰ ਦੇ ਵਿੱਚ ਕਦੇ ਵੀ ਤਵੇ ਤੇ ਕੜਾਹੀ ਨੂੰ ਮੂਧਾ ਨਹੀਂ ਮਾਰਨਾ ਚਾਹੀਦਾ। ਕਈ ਵਾਰੀ ਅਸੀਂ ਉਹਨੂੰ ਮੂਧਾ ਇਸ ਤਰ੍ਹਾਂ ਕਰ ਦਿੰਦੇ ਹਾਂ, ਵੇਖੋ ਕੀ ਹੁੰਦਾ ਹੈ ਸਾਧ ਸੰਗਤ ਜੀ। ਜਿਹੜੀ ਚੀਜ਼ ਨੇ ਸਾਨੂੰ ਅੰਨ ਦੇਣਾ ਹੈ ਪਕਾ ਕੇ, ਉਸਨੂੰ ਕਦੇ ਮੂਧਾ ਨਾ ਮਾਰਿਓ, ਉਹਨੂੰ ਖੜ੍ਹਾ ਕਰ ਦਿਓ। ਸਿੱਧੇ ਕਈ ਮੂਧਾ ਮਾਰ ਦਿੰਦੇ ਹਨ। ਮੂਧਾ ਮਾਰਨ ਦਾ ਮਤਲਬ ਵੇਖੋ ਕਿ ਕੋਈ ਇਹਦੇ ਵਿੱਚ ਕੋਈ ਅਪਸ਼ਗਨ ਨਹੀਂ ਹੈਗਾ। ਇਹ ਇੱਕ ਸਾਇੰਸ ਕਾਮਨ ਸੈਂਸ ਦੀ ਗੱਲ ਹੁੰਦੀ ਹੈ। ਇਹ ਵੀ ਜਿਹੜੀ ਚੀਜ਼ ਹੈ ਅਸੀਂ ਇਸ ਨੂੰ ਵਰਤਣਾ ਹੈ, ਉਹਦਾ ਅਦਬ ਕਰਨਾ ਚਾਹੀਦਾ ਹੈ। ਸਤਿਕਾਰ ਕਿਵੇਂ ਕਰਨਾ ਹੈ? ਜਿਵੇਂ ਕਿਤਾਬ ਜਿਹੜੀ ਆਪਾਂ ਨੂੰ ਗਿਆਨ ਦੇਣ ਵਾਲੀ ਹੁੰਦੀ ਹੈ, ਉਹਨੂੰ ਆਪਾਂ ਪੈਰਾਂ 'ਚ ਥੋੜ੍ਹੀ ਰੱਖਦੇ ਹਾਂ। ਇਹ ਚੀਜ਼ਾਂ ਨਾਰਮਲ ਚੀਜ਼ਾਂ ਹਨ ਜਿਹੜੀਆਂ ਸਾਨੂੰ ਸਮਝਣੀਆਂ ਪੈਣਗੀਆਂ। ਇਸ ਕਰਕੇ ਜਦੋਂ ਵੀ ਤੁਸੀਂ ਰਸੋਈ ਦੇ ਤਵੇ ਦਾ ਇਸਤੇਮਾਲ ਕਰਕੇ ਹਟ ਜਾਂਦੇ ਹੋ, ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਇਹੋ ਜਿਹੀ ਜਗ੍ਹਾ 'ਤੇ ਰੱਖੋ ਜਿੱਥੇ ਸਾਫ਼ ਸਫਾਈ ਹੋਵੇ। ਉਹਨੂੰ ਗੰਦੀ ਜਗ੍ਹਾ 'ਤੇ ਨਹੀਂ ਰੱਖਣਾ ਚਾਹੀਦਾ, ਕਿਉਂਕਿ ਇਹ ਪ੍ਰਸ਼ਾਦਾ ਛਕ ਕੇ ਅਸੀਂ ਕਿਰਤ ਕਰਨੀ ਹੈ, ਇਹਨੇ ਹੀ ਸਾਡੀ ਕਿਸਮਤ ਬਣਾਉਣੀ ਹੈ। ਇਸ ਕਰਕੇ ਤਵਾ ਜਿੰਨਾ ਚਮਕੇਗਾ, ਸਮਝ ਲਓ ਸਾਡੀ ਕਿਸਮਤ ਵੀ ਉਵੇਂ ਚਮਕੇਗੀ। ਤੁਸੀਂ ਵੇਖੋਗੇ ਦੋ ਤਰ੍ਹਾਂ ਦੀਆਂ ਔਰਤਾਂ ਹੁੰਦੀਆਂ ਹਨ, ਇੱਕ ਹੁੰਦੀਆਂ ਹਨ ਸੁਚੱਜੀਆਂ ਤੇ ਇੱਕ ਹੁੰਦੀਆਂ ਹਨ ਕੁਚੱਜੀਆਂ। ਬਾਣੀ ਵੀ ਹੈ।
ਸਤਿਗੁਰੂ ਦੀ ਬਾਣੀ ਇੱਕ ਸੁਚੱਜੀ ਤੇ ਇੱਕ ਕੁਚੱਜੀ ਬੀਬੀ ਦੇ ਜਿਹੜੇ ਕਾਰਜ ਹੁੰਦੇ ਹਨ, ਉਹ ਬੜੇ ਸੋਹਣੇ ਹੁੰਦੇ ਹਨ। ਕੁਚੱਜੀ ਜਿਹਨੂੰ ਕੋਈ ਕੰਮ ਨਹੀਂ ਆਉਂਦਾ, ਸਲੀਕੇ ਨਾਲ ਕੰਮ ਕਰਨਾ ਨਹੀਂ ਆਉਂਦਾ, ਜਿਹਨੂੰ ਪਤਾ ਹੀ ਨਹੀਂ ਮੈਂ ਸੰਸਾਰ ਵਿੱਚ ਕਰਨ ਕੀ ਆਈ ਹਾਂ, ਜਿਹੜੇ ਕੰਮ ਨਹੀਂ ਕਰਨੇ ਉਹ ਕਰੀ ਜਾਂਦੀ ਹੈ ਪੂਰੇ ਹੀ ਫਖਰ ਦੇ ਨਾਲ, ਪੂਰੇ ਹੀ ਹੌਸਲੇ ਨਾਲ, ਜਿਹੜੇ ਕਰਨੇ ਆ ਉਹ ਕਰਦੀ ਨਹੀਂ। ਇਸ ਕਰਕੇ ਕਈ ਕੀ ਕਰਦੇ ਹਨ ਕਿ ਆਪਾਂ ਤਿੱਖੀ ਚੀਜ਼ ਨਾਲ ਤਵੇ ਨੂੰ ਖੁਰਚਣ ਲੱਗ ਪੈਂਦੇ ਹਾਂ। ਨਹੀਂ ਜੀ, ਇਸ ਨਾਲ ਕਦੇ ਵੀ ਜੂਠ ਨਹੀਂ ਲਹਿੰਦੀ। ਸਾਧ ਸੰਗਤ ਜੀ, ਤਵਾ ਸਾਨੂੰ ਹਮੇਸ਼ਾ ਲੋਹੇ ਦਾ ਹੀ ਵਰਤਣਾ ਚਾਹੀਦਾ ਹੈ, ਕਿਉਂਕਿ ਉਹਦੇ ਵਿੱਚ ਤੱਤ ਹੁੰਦੇ ਹਨ। ਹੁਣ ਘਰਾਂ ਵਿੱਚ ਬੀਬੀਆਂ ਜਿਹੜੀਆਂ ਹਨ, ਅੱਜ ਕੱਲ੍ਹ ਦਾ ਜਿਹੜਾ ਮਾਡਰਨ ਜ਼ਮਾਨਾ ਆ ਗਿਆ, ਅਸੀਂ ਕਹਿੰਦੇ ਹਾਂ ਜੀ ਨਾਨ ਸਟਿਕ ਜਾਂ ਹੋਰ ਕਿਸੇ ਧਾਤੂ ਦੇ ਤਵੇ ਮਿਲ ਜਾਂਦੇ ਆ, ਉਹ ਕਹਿਣੇ ਵੀ ਸੌਖੇ ਹੁੰਦੇ ਹਨ ਤੇ ਆਖਦੀਆਂ ਹਨ ਸਾਫ਼ ਵੀ ਸੌਖਾ ਹੁੰਦਾ ਹੈ। ਇਸ ਕਰਕੇ ਫਿਰ ਉਹ ਜਿਹੜਾ ਇਸਤੇਮਾਲ ਤਾਂ ਸੌਖਾ ਹੁੰਦਾ ਹੈ ਉਹਦਾ ਕਰਨਾ, ਪਰ ਸਫਾਈ ਕਰਨੀ ਸੌਖੀ ਹੋ ਜਾਂਦੀ ਹੈ, ਪਰ ਉਹਨਾਂ ਦੇ ਨੁਕਸਾਨ ਵੀ ਬੜੇ ਦੱਸੇ ਜਾਂਦੇ ਹਨ। ਜਿੰਨਾ ਹੋ ਸਕੇ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰੋ। ਤੇ ਸਾਧ ਸੰਗਤ ਜੀ, ਕਈ ਔਰਤਾਂ ਨੂੰ ਆਦਤ ਹੁੰਦੀ ਹੈ, ਉਹ ਤਵੇ ਦੇ ਉੱਪਰ ਬੀਬੀਆਂ ਪਾਣੀ ਪਾ ਦਿੰਦੀਆਂ ਹਨ। ਜੇਕਰ ਤੁਸੀਂ ਇਸ ਤਰ੍ਹਾਂ ਕਰਦੇ ਹੋ, ਇਸ ਆਦਤ ਨੂੰ ਅੱਜ ਹੀ ਛੱਡ ਦਿਓ, ਕਿਉਂਕਿ ਇਹ ਵੀ ਆਦਤ ਠੀਕ ਨਹੀਂ ਕਿ ਗਰਮ-ਗਰਮ ਤਵੇ ਨੂੰ ਸਾਫ਼ ਕਰਨ ਦੇ ਲਈ ਸਾਬਣ ਦਾ ਇਸਤੇਮਾਲ ਤੁਹਾਨੂੰ ਜ਼ਰੂਰ ਕਰਨਾ ਚਾਹੀਦਾ, ਪਰ ਇਕੱਲੇ ਪਾਣੀ ਨਾਲ ਨਹੀਂ ਧੋਣਾ ਚਾਹੀਦਾ। ਹਫ਼ਤੇ ਵਿੱਚ ਤੁਸੀਂ ਤਵੇ ਤੇ ਨਿੰਬੂ ਜਾਂ ਮਿੱਠਾ ਸੋਡਾ ਜਾਂ ਸਿਰਕਾ ਪਾ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਕਰੋ। ਇਸ ਕੰਮ ਨੂੰ ਤੁਸੀਂ ਕਰਕੇ ਵੇਖਿਓ, ਇਹਦੇ ਤਵੇ ਦੇ ਨਾਲ ਹੀ ਸਾਰੀ ਗੰਦਗੀ ਸਾਫ਼ ਹੋ ਜਾਣੀ ਹੈ। ਤਵਾ ਵੀ ਸੋਹਣਾ ਹੋ ਜਾਵੇਗਾ, ਸਫਾਈ ਵੀ ਹੋ ਜਾਵੇਗੀ, ਮੈਲ ਵੀ ਲੱਥ ਜਾਵੇਗੀ। ਇਹਨਾਂ ਚੀਜ਼ਾਂ ਦਾ ਜੋਤਿਸ਼ ਦੇ ਨਾਲ ਵੀ ਬੜਾ ਹੀ ਗਹਿਰਾ ਸੰਬੰਧ ਹੈ। ਅਸੀਂ ਤੁਹਾਨੂੰ ਦੱਸਦੇ ਹਾਂ, ਕਈ ਲੋਕ ਇਹਨਾਂ ਚੀਜ਼ਾਂ ਨੂੰ ਜੋਤਿਸ਼ ਨਾਲ ਜੋੜ ਦਿੰਦੇ ਆ, ਵਾਸਤੂ ਨਾਲ ਜੋੜ ਦਿੰਦੇ ਆ। ਕਦੇ ਵੀ ਵਹਿਮਾਂ ਭਰਮਾਂ ਵਿੱਚ ਨਹੀਂ ਪੈਣਾ। ਤੁਸੀਂ ਤਵੇ ਤੇ ਰੋਟੀ ਪਾਉਣ ਤੋਂ ਪਹਿਲਾਂ ਵਾਹਿਗੁਰੂ ਤੁਹਾਡਾ ਸ਼ੁਕਰ ਹੈ ਜਾਂ ਮੂਲ ਮੰਤਰ ਜਾਂ ਗੁਰ ਮੰਤਰ ਜਾਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਸਕਦੇ ਹੋ। ਭਾਈ ਇਹ ਚੀਜ਼ਾਂ ਜਿਹੜੀਆਂ ਹਨ ਆਪਣੇ ਬੱਚਿਆਂ ਨੂੰ ਵੀ ਸਿਖਾਇਆ ਕਰੋ। ਜਿਹੜੀਆਂ ਬੱਚੀਆਂ ਘਰ ਵਿੱਚ ਰੋਟੀ ਪਕਾਉਣਾ ਸਿੱਖ ਰਹੀਆਂ ਹਨ, ਉਹਨਾਂ ਨੂੰ ਵੀ ਜਿੱਥੇ ਅਸੀਂ ਬਾਕੀ ਕੰਮ ਸਿਖਾਉਂਦੇ ਹਾਂ, ਉੱਥੇ ਇਹੋ ਜਿਹੀਆਂ ਸੁਚੱਜੀਆਂ ਆਦਤਾਂ ਵੀ ਸਿਖਾਇਆ ਕਰੋ। ਉਹ ਬਹੁਤਾ ਤਾਂ ਛੋਟਾ ਤਾਂ ਵੱਡਾ ਨਹੀਂ ਹੋ ਜਾਣਾ ਚਾਹੀਦਾ। ਉਹਨੂੰ ਇਹ ਸਾਰੀਆਂ ਗੱਲਾਂ ਸਿਖਾਇਆ ਕਰੋ। ਰੋਟੀ ਜਿਹੜੀ ਵੇਲਣੀ ਹੈ, ਰੋਟੀ ਪਾਉਣੀ ਹੈ, ਤੇ ਜਦੋਂ ਤਵੇ ਤੇ ਪਹਿਲੀ ਰੋਟੀ ਪਾਉਣੀ ਹੈ, ਵਾਹਿਗੁਰੂ ਦਾ ਨਾਮ ਲੈਣਾ ਹੈ। ਜਿੱਥੇ ਦੁਨਿਆਵੀ ਚੀਜ਼ਾਂ ਸਿਖਾਈ ਜਾਂਦੇ ਆ, ਉੱਥੇ ਭਾਈ ਕਿਉਂਕਿ ਦੁਨਿਆਵੀ ਚੀਜ਼ਾਂ ਤਾਂ ਬੱਚਿਆਂ ਨੇ ਸਿੱਖ ਹੀ ਜਾਣੀਆਂ ਹਨ, ਗੱਲ ਤਾਂ ਰੂਹਾਨੀਅਤ ਦੀ ਹੈ। ਆਪਾਂ ਕਹਿੰਦੇ ਹਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਭੋਜਨ ਬਹੁਤ ਸਵਾਦ ਲੱਗਦਾ। ਉੱਥੇ ਭਾਈ ਵੇਖੋ ਰਾਸ਼ਨ ਤਾਂ ਉਹੀ ਹੁੰਦਾ ਜਿਹੜਾ ਆਪਾਂ ਦੂਜੀਆਂ ਦੁਕਾਨਾਂ ਤੋਂ ਲਿਆਉਂਦੇ ਹਾਂ, ਖੇਤਾਂ 'ਚੋਂ ਲਿਆਉਂਦੇ ਹਾਂ। ਅਨਾਜ ਉੱਥੇ ਉਹੀ ਹੁੰਦਾ ਹੈ, ਪਰ ਉੱਥੇ ਬਾਣੀ ਪੜ੍ਹੀ ਜਾਂਦੀ ਹੈ, ਬਾਣੀ ਦਾ ਅਸਰ ਹੁੰਦਾ ਹੈ। ਜਦੋਂ ਅਸੀਂ ਵੀ ਘਰ ਵਿੱਚ ਬਾਣੀ ਪੜ੍ਹਦੇ ਹਾਂ, ਪ੍ਰਸ਼ਾਦਾ ਤਿਆਰ ਕਰਾਂਗੇ ਤਾਂ ਉਹੀ ਅਸਰ ਹੋਵੇਗਾ।
ਘਰ ਦੀਆਂ ਬਿਮਾਰੀਆਂ ਵੀ ਦੂਰ ਹੋਣਗੀਆਂ। ਫਿਰ ਜੈਸਾ ਹੋਵੇਗਾ ਅੰਨ ਤੇ ਤੈਸਾ ਹੋਵੇਗਾ ਮਨ। ਐਵੇਂ ਹੀ ਨਹੀਂ ਗੱਲਾਂ ਬਣੀਆਂ। ਜਦੋਂ ਅਸੀਂ ਨਾਮ ਜਪਦੇ ਹਾਂ, ਨਾਮ ਜਪਦਿਆਂ ਜੇ ਕੋਈ ਅੰਨ ਨੂੰ ਪਕਾਵੇਗਾ, ਉਹਦਾ ਅਸਰ ਖਾਣ ਵਾਲੇ ਤੇ ਵੀ ਹੋ ਜਾਵੇਗਾ। ਇਸ ਕਰਕੇ ਸਾਨੂੰ ਭਾਈ ਇਹਨਾਂ ਚੀਜ਼ਾਂ ਦਾ ਖਾਸ ਖਿਆਲ ਰੱਖਣਾ ਪੈਣਾ ਹੈ। ਅੱਜ ਘਰਾਂ ਵਿੱਚ ਬੜਾ ਹੀ ਕਲੇਸ਼ ਹੈ, ਬਰਕਤ ਨਹੀਂ ਹੈਗੀ। ਕਈ ਘਰਾਂ ਵਿੱਚ ਲੜਾਈ ਹੈ, ਉਹਦਾ ਕਾਰਨ ਇਹੀ ਹੈ, ਬੀਬੀਆਂ ਤਵੇ ਤੇ ਰੋਟੀ ਪਾਉਣ ਤੋਂ ਪਹਿਲਾਂ ਰੱਬ ਦਾ ਨਾਮ ਹੀ ਨਹੀਂ ਲੈਂਦੀਆਂ, ਸਿਰ ਹੀ ਨਹੀਂ ਢੱਕਦੀਆਂ। ਉਹਨਾਂ ਨੂੰ ਪਤਾ ਹੀ ਨਹੀਂ ਕਿ ਕੇਸਾਂ ਦੀ ਮਰਿਆਦਾ ਕੀ ਹੈ। ਕੇਸ ਤਾਂ ਗੁਰੂ ਦੀ ਮੋਹਰ ਹਨ। ਕਿਸੇ ਜਾਨਵਰ ਵਾਸਤੇ ਪ੍ਰਸ਼ਾਦਾ ਹੀ ਨਹੀਂ ਤਿਆਰ ਕਰਦੀਆਂ। ਗਿਣ ਕੇ ਰੋਟੀ ਪਕਾਉਂਦੀਆਂ ਹਨ ਕਿ ਤੂੰ ਦੋ ਖਾਣੀਆਂ, ਤੂੰ ਤਿੰਨ ਖਾਣੀਆਂ, ਓਨੀਆਂ ਕੁ ਹੀ ਲਾਉਣਗੀਆਂ। ਇਹ ਚੀਜ਼ਾਂ ਜਦੋਂ ਤੱਕ ਕਰੀ ਜਾਓਗੇ, ਗਿਣਤੀਆਂ ਵਿੱਚ ਪਏ ਰਹੋਗੇ, ਜ਼ਿੰਦਗੀ ਓਨੀ ਹੀ ਤੁਹਾਡੀ ਉਲਝਦੀ ਜਾਵੇਗੀ। ਅੱਗੇ ਬੀਬੀਆਂ ਸਿਰ ਤੋਂ ਚੁੰਨੀ ਨਹੀਂ ਸੀ ਲਾਹੁੰਦੀਆਂ। ਕਈ ਬੀਬੀਆਂ ਨੇ ਤਾਂ ਚੁੰਨੀ ਹੀ ਵਿਸਾਰ ਹੀ ਦਿੱਤੀ ਹੈ। ਕੁਝ ਹੋਰ ਹੀ ਟ੍ਰੈਂਡ ਚੱਲ ਪਿਆ ਹੈ। ਘਰਾਂ ਵਿੱਚ ਜਦੋਂ ਚੁੰਨੀ ਲਾਹ ਗਈ ਹੈ ਤਾਂ ਸ਼ਰਮ ਵੀ ਨਾਲ ਹੀ ਲਹਿ ਗਈ ਹੈ। ਇਹ ਜਿਹੜੀ ਮਰਿਆਦਾ ਬਣੀ ਹੋਈ ਸੀ, ਐਵੇਂ ਥੋੜ੍ਹੀ ਬਣੀ ਸੀ। ਮਰਿਆਦਾ ਤਾਂ ਗੁਰੂ ਦੀ ਘਰ ਦੀ ਮਰਿਆਦਾ ਵਿੱਚ ਬਹੁਤ ਖਾਸ ਗੁਣ ਹਨ। ਮਹਾਰਾਜ ਨੇ ਇਹ ਪੱਕੇ ਨਿਯਮ ਦੱਸੇ ਹਨ ਸਾਨੂੰ। ਜਿਹੜੀ ਮਰਿਆਦਾ ਹੁੰਦੀ ਹੈ, ਗੁਰੂ ਦਾ ਹੁਕਮ ਹੁੰਦਾ ਹੈ। ਸਿੱਖ ਦੀ ਮਰਜ਼ੀ ਨਹੀਂ ਹੁੰਦੀ, ਸਿੱਖਣੀਆਂ ਦੀ ਮਰਜ਼ੀ ਨਹੀਂ ਹੁੰਦੀ। ਸਾਧ ਸੰਗਤ ਜੀ, ਇਹ ਤਾਂ ਮੰਨਣਾ ਹੀ ਪੈਂਦਾ ਹੈ। ਹੁਕਮ ਮੰਨਿਆ ਹੋਵੇ ਪਰਵਾਣ, ਤਾਂ ਖਸਮੇ ਕਾ ਮਹਿਲ ਪਾਇਅਸੀ। ਗੁਰੂ ਸਾਹਿਬ ਦੀ ਕਿਰਪਾ ਹੋ ਜਾਵੇ, ਤੁਹਾਨੂੰ ਸਿੱਖਣ ਲਈ ਕੁਝ ਨਵੀਂ ਆਦਤ ਮਿਲ ਜਾਵੇ, ਤੁਹਾਡੇ ਘਰ ਦੀਆਂ ਬਿਮਾਰੀਆਂ ਕਲੇਸ਼ ਦੂਰ ਹੋ ਜਾਣ, ਘਰ ਵਿੱਚ ਬਰਕਤਾਂ ਦਾ ਵਾਸ ਹੋਵੇ। ਹਮੇਸ਼ਾ ਹੀ ਜਦੋਂ ਅਰਦਾਸ ਕਰੋ, ਸਰਬੱਤ ਦੇ ਭਲੇ ਦੀ ਅਰਦਾਸ ਕਰੋ, ਤਾਂ ਕਿ ਸਰਬੱਤ ਦੇ ਭਲੇ ਦੇ ਨਾਲ ਨਾਲ ਸਾਡਾ ਵੀ ਭਲਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।